ਤੇ ਜਦੋਂ ਇਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦੇ ਸਾਨੂੰ ਰਾਸ਼ਨ ਦੀ ਲੋੜ ਨਹੀਂ, ਰਾਸ਼ਨ ਅਸੀਂ ਕਿੱਥੇ ਰੱਖਾਂਗੇ, ਸਾਡੇ ਸਿਰ ਤੇ ਛੱਤ ਵੀ ਹੈ ਨਹੀਂ ਤੇ ਛੱਤ ਚਾਹੀਦੀ ਆ ਰਾਸ਼ਨ ਰੱਖਣ ਨੂੰ।
ਇਹਨਾਂ ਦੀ ਕੁੜੀ ਇੰਨੀ ਕੁ ਜ਼ਿਆਦਾ ਰੋਈ ਤੇ ਉਹ ਤੋਂ ਜ਼ਿਆਦਾ ਸਾਡੇ ਬੱਚੇ ਰੋਏ ਵੀ ਉਹਨਾਂ ਦਾ ਘਰ ਢੱਟ ਗਿਆ, ਡੈਡੀ ਉਹ ਕਿੱਥੇ ਜਾਣਗੇ?
ਜੀ। ਜੀ।
ਤੇ ਕੁਰਸੀਆਂ ਤੱਕ ਤਾਂ ਅਸੀਂ ਪਹੁੰਚਾਂਗੇ, ਜੇ ਅਸੀਂ ਪੜ੍ਹੇ ਲਿਖੇ ਨਹੀਂ ਨਾ ਤੇ ਸਾਨੂੰ ਇੰਨਾ ਕੁ ਗਿਆਨ ਤਾਂ ਹੈਗਾ ਹੀ ਆ ਵੀ ਇਹ ਕੁਰਸੀ ਕਿੱਦਾਂ ਚਲਾਉਣੀ ਆ।
ਜੀ। ਬਿਲਕੁਲ ਜੀ।
ਆਹ ਹੁਣ ਡੋਬਣ ਵਾਲੀ ਗੱਲ ਆ ਜੀ।
ਜੀ ਜੀ।
ਪੂਰੇ ਤਿੰਨ ਮਹੀਨੇ ਤੋਂ ਪਾਣੀ ਚੱਲ ਰਿਹਾ, ਕਦੇ ਏਦਾਂ ਹੋਇਆ ਹੀ ਨਹੀਂ ਜੀ। ਤੇ ਇੱਕ ਗੱਲ ਹੋਰ ਕਹਿਣਾ, ਕਹਿੰਦੇ ਆ ਜੀ ਸਿੱਖ ਦੋ ਪਰਸੈਂਟ, ਦੋ ਪਰਸੈਂਟ ਨਹੀਂ ਜੀ ਸਿੱਖ, ਅੱਜ ਯਾਦ ਕਰ ਲਓ ਸੌ ਪਰਸੈਂਟ ਸਿੱਖ ਆ। ਇਹ ਸੇਵਾ ਮੈਂ ਦੇਖੀ ਆ ਨਾ, ਨੌਜਵਾਨ ਮੁੰਡੇ ਆਉਂਦੇ ਆ, ਸਾਰੇ ਦਸਤਾਰਾਂ ਸਜਾਈਆਂ, ਸਿੱਖ ਨੌਜਵਾਨ ਹੀ ਆਉਂਦੇ ਆ।
ਹਾਂਜੀ।
ਰਾਸ਼ਨ ਦੀ ਕਿਸੇ ਨੂੰ ਲੋੜ ਨਹੀਂ, ਕਿਸੇ ਮੰਜਿਆਂ ਦੀ, ਗੱਦਿਆਂ ਦੀ ਲੋੜ ਨਹੀਂ, ਕੁਰਸੀਆਂ ਦੀ ਲੋੜ ਨਹੀਂ।
ਜੀ।
ਰਾਸ਼ਨ ਵਗੈਰਾ ਬੰਦ ਕਰ ਦਿਓ, ਲੋਕਾਂ ਦੇ ਜ਼ਮੀਰ ਮਰ ਚੁੱਕੇ ਆ, ਮਰ ਜਾਣੇ ਆ ਬਿਲਕੁਲ। ਆਪਾਂ ਆਪਣਾ ਪੰਜਾਬ ਦਾ ਜ਼ਮੀਰ ਨਾ ਮਾਰੀਏ ਜਿਹੜਾ ਇੰਨਾ ਮਾੜਾ।
ਬਿਲਕੁਲ। ਜੀ ਜੀ।
ਦੂਜੀ ਗੱਲ ਆ, ਇੱਕ ਮਹੀਨੇ ਤੇ ਪ੍ਰਸ਼ਾਸਨ ਦੇ ਬੰਦਿਆਂ ਨੂੰ ਪੁੱਛਿਆ ਜਾਏ ਵੀ ਇਹ ਦਰਿਆ ਨੂੰ ਤੁਸੀਂ ਮੋੜ ਦੋਗੇ? ਸਾਡੇ ਹਾਲਾਤ, ਸਾਨੂੰ ਰਾਤ ਦਿਨ ਨੀਂਦ ਨਹੀਂ ਆਉਂਦੀ ਵੀ ਇਹਦਾ ਕੋਈ ਪਤਾ ਨਹੀਂ ਕਦੋਂ ਇਹਨੇ ਢਾਹ ਲਾ ਕੇ ਤੇ ਆ ਪਿੰਡ ਦਾ ਪੂਰੇ ਦਾ ਪੂਰਾ ਲੈ ਜਾਣਾ, ਤੇ ਜਿਹੜੇ ਅੱਗੇ ਪੰਜ ਸੱਤ ਪਿੰਡ ਆ ਉਹ ਵੀ ਰੁੜਨਗੇ। ਸਾਡੇ ਜਿਹੜੇ ਮੰਡਾਲਾ ਛੰਨਾ, ਮੁੰਡੀ ਸ਼ਹਿਰੀਆਂ, ਗੱਟਾ ਮੁੰਡੀ, ਕਾਸੂ ਮੁੰਡੀ, ਚੋਲੀਆਂ, ਇਹ ਜਿਹੜੇ ਪੰਜ ਛੇ ਪਿੰਡ ਆ ਬਿਲਕੁਲ ਨੀਵੇਂ ਆ।
ਜੀ।
ਇਹਨਾਂ ਨੇ ਅੱਜ ਵੀ ਰੁੜਨਾ ਤੇ ਕੱਲ ਵੀ ਰੁੜਨਾ। ਇੱਕ ਦੂਜੇ ਤੇ ਅਸੀਂ ਨਾ ਅੰਦਰ ਏਸੀ 'ਚ ਸੋਈਏ ਨਾ ਵੀਰੋ, ਸੋ ਜਾਗੋ, ਉੱਠੋ, ਇੱਥੇ ਆ ਕੇ ਆਪਾਂ ਦੇਖੀਏ ਬੰਨ ਦਾ ਤੇ ਪ੍ਰਸ਼ਾਸਨ ਨੂੰ ਪੁੱਛੀਏ ਤੇ ਪ੍ਰਸ਼ਾਸਨ ਦਾ ਵਿਰੋਧ ਵੀ ਕਰੀਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਨੰਬਰ ਵਨ ਤੇ ਆਪਾਂ ਅੱਜ ਪਹੁੰਚੇ ਹਾਂ ਮਢਾਲਾ ਛੰਨਾ, ਜਿੱਥੇ ਸਤਲੁਜ ਨੇ ਕਾਫੀ ਦਿਨਾਂ ਤੋਂ, ਪਿਛਲੇ ਵੀਹ ਦਿਨਾਂ ਤੋਂ ਢਾਹ ਲਾਈ ਹੋਈ ਆ ਤੇ ਇੱਥੇ ਚਾਰ ਘਰ ਜਿਹੜੇ ਉਹ ਪਾਣੀ ਨੇ ਰੋੜ ਦਿੱਤੇ ਆ ਤੇ ਹਜੇ ਵੀ ਦਰਿਆ ਜਿਹੜਾ ਉਹ ਬਹੁਤ ਜ਼ੋਰ ਨਾਲ ਚੱਲ ਰਿਹਾ ਤੇ ਇੱਥੇ ਨਿਰੰਤਰ ਸੇਵਾ ਚੱਲ ਰਹੀ ਆ। ਸੋ ਜਿਸ ਤਰੀਕੇ ਦੇ ਨਾਲ ਪਾਣੀ ਤੇਜ਼ ਚੱਲ ਰਿਹਾ, ਸੋ ਇੱਥੇ ਬਹੁਤ ਜ਼ਿਆਦਾ ਖਤਰਾ ਬਣਿਆ ਹੋਇਆ। ਸੋ ਆਪਾਂ ਇੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿੰਨੇ ਕੁ ਜਿਹੜੇ ਘਰ ਸੀਗੇ ਇੱਥੇ ਉਹ ਢਹਿ ਗਏ ਤੇ ਦੂਸਰਾ ਜਿਹੜਾ ਪਾਣੀ ਦਾ ਵਹਾਅ ਏ ਇਹ ਕਿਸ ਤਰੀਕੇ ਨਾਲ ਠੱਲਿਆ ਜਾ ਸਕਦਾ। ਹਾਂਜੀ।
ਸੋ ਵੀਰੋ ਮੈਂ ਕਹਿ ਰਿਹਾ, ਇਹਨਾਂ ਦੀ ਇੱਕ ਬੱਚੀ ਸਾ ਮੇਰੀ ਬੱਚੀ ਦੇ ਨਾਲ ਪੜ੍ਹਦੀ ਆ।
ਠੀਕ ਹੈ ਜੀ।
ਜਦੋਂ ਉਹਨੇ ਫੋਨ ਕਰਿਆ ਨਾ ਵੀ ਇਹਨਾਂ ਦੀ ਗੁੜੀਆ ਨੂੰ ਕਹਿੰਦੀ ਕਿੱਦਾਂ ਪੁੱਤ, ਉਹ ਵੀਰ ਸਿਸਟਰ ਕਿੱਦਾਂ, ਇਹਨਾਂ ਦੀ ਕੁੜੀ ਇੰਨੀ ਕੁ ਜ਼ਿਆਦਾ ਰੋਈ ਤੇ ਉਹ ਤੋਂ ਜ਼ਿਆਦਾ ਸਾਡੇ ਬੱਚੇ ਰੋਏ ਵੀ ਉਹਨਾਂ ਦਾ ਘਰ ਢੱਟ ਗਿਆ, ਡੈਡੀ ਉਹ ਕਿੱਥੇ ਜਾਣਗੇ?
ਹੂੰ। ਜੀ। ਜੀ। ਜੀ।
ਇਹਨਾਂ ਦੀ ਬੱਚੀ ਕਹਿੰਦੀ ਵੀਰੇ ਵੀ ਸਾਡਾ ਘਰ ਢੱਟ ਗਿਆ, ਮੈਨੂੰ ਵੀ ਕਿਹਾ ਵੀ ਅੰਕਲ ਜੀ ਹੁਣ ਅਸੀਂ ਕੀ ਕਰਾਂਗੇ? ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਵੀ ਜੋ ਢੱਟ ਗਿਆ ਅਸੀਂ ਤੁਹਾਡੇ ਨਾਲ ਖੜੇ ਹਾਂ।
ਹੂੰ। ਜੀ।
ਪਰ ਉਹਨਾਂ ਦੇ ਉਸ ਵਕਤ ਫੋਨ ਤੇ ਮੈਂ ਸੁਣਦਾ ਸੀ ਇੰਨੇ ਮਾੜੇ ਹਾਲਾਤ ਸੀ, ਹੁਣ ਘਰੋਂ ਬੇਘਰ ਹੋਏ ਹੋਏ ਆ, ਸਕੂਲ ਤੋਂ ਉਸ ਦੀਆਂ ਛੁੱਟੀਆਂ ਕੁੜੀ ਬੱਚੀ ਦੀਆਂ ਵਾ, ਪਤਾ ਨਹੀਂ ਹੁਣ ਕਿੱਥੇ ਰਹਿ ਰਿਹਾ, ਸਾਨੂੰ ਇਹ ਵੀ ਨਹੀਂ ਪਤਾ ਉਹਨਾਂ ਬਾਰੇ।
ਜੀ।
ਆਈ ਤਾਂ ਜ਼ਰੂਰ ਇੱਥੇ ਸ਼ਾਮਾਂ ਨੂੰ ਦਿਖ ਜਾਂਦੇ ਆ ਸਾਨੂੰ, ਪਰ ਅੱਗੇ ਪਿੱਛੇ ਨਹੀਂ ਦਿਖਦੇ।
ਜੀ। ਜੀ।
ਤੇ ਬਹੁਤ ਹਾਲਾਤ ਉਸ ਘਰ ਦੇ ਮਾੜੇ ਆ।
ਹੂੰ।
ਪੜ੍ਹਨ ਦਾ ਬੱਚੀ ਦਾ ਟਾਈਮ ਸੀ ਤੇ ਇਸ ਵਕਤ ਉਹ ਬੰਨਾਂ ਦੇ ਉੱਤੇ ਵਿਚਾਰੇ ਧੱਕੇ ਖਾਂਦੇ ਆ।
ਜੀ।
ਸਾਨੂੰ ਉਸ ਗੱਲ ਦਾ ਵੀ ਬੜਾ ਦੁੱਖ ਹੁੰਦਾ ਵੀ ਦੇਖੋ ਘਰ ਰੁੜ ਗਿਆ।
ਬਿਲਕੁਲ।
ਜੇ ਅਗਰ ਇਹ ਸਰਕਾਰ ਨੇ ਵਾਕਈ ਪਹਿਲਾਂ ਉਪਰਾਲਾ ਕੀਤਾ ਹੁੰਦਾ ਤੇ ਚਾਰ ਘਰ ਨਹੀਂ ਰੁੜਨੇ ਸੀ, ਉਹ ਬੱਚੇ ਘਰੋਂ ਬੇਘਰ ਨਹੀਂ ਹੋਣੇ ਸੀ।
ਜੀ।
ਪਰ ਸ਼ੁਰੂ ਤੋਂ ਲੈ ਕੇ ਗੱਲ ਸਹੀ ਆ, ਸਰਕਾਰਾਂ ਚਾਹੁੰਦੀਆਂ ਵੀ ਇਹ ਜਿਹੜੇ ਪਿੰਡਾਂ ਵਾਲੇ ਆ ਇਹ ਬਿਲਕੁਲ ਨਾ ਪੜ੍ਹਨ।
ਜੀ।
ਜੇ ਪੜ੍ਹ ਗਏ, ਪੜ੍ਹ ਲਿਖ ਗਏ ਤੇ ਸਾਡੀ ਕੁਰਸੀਆਂ ਤੱਕ ਪਹੁੰਚਣਗੇ, ਤੇ ਕੁਰਸੀਆਂ ਤੱਕ ਤਾਂ ਅਸੀਂ ਪਹੁੰਚਾਂਗੇ।
ਹੂੰ।
ਜੇ ਅਸੀਂ ਪੜ੍ਹੇ ਲਿਖੇ ਨਹੀਂ ਨਾ ਤੇ ਸਾਨੂੰ ਇੰਨਾ ਕੁ ਗਿਆਨ ਤਾਂ ਹੈਗਾ ਹੀ ਆ ਵੀ ਇਹ ਕੁਰਸੀ ਕਿੱਦਾਂ ਚਲਾਉਣੀ ਆ, ਤੇ ਉੱਥੋਂ ਤੱਕ ਪਹੁੰਚਾਂਗੇ ਜ਼ਰੂਰ, ਇਹ ਪਿੰਡਾਂ ਵਾਲੇ ਜ਼ਰੂਰ ਆ, ਪਰ ਕਿਸੇ ਦਿਨ ਤੁਹਾਡੀ ਕੁਰਸੀਆਂ ਤੱਕ ਅਸੀਂ ਪਹੁੰਚ ਜਾਣਾ।
ਜੀ। ਬਿਲਕੁਲ ਜੀ। ਬਿਲਕੁਲ। ਹੂੰ ਹੂੰ।
ਬਾਜੋ ਸਾਡੇ ਕੋਲ, ਤੁਸੀਂ ਸਾਡੇ ਨਾਲ ਬੜੇ ਧੱਕੇ ਕਰ ਲਏ, ਚਾਹੇ ਕਾਂ- ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ ਆਮ ਪਾਰਟੀ ਆ, ਚਾਹੇ ਬੀਜੇਪੀ ਆ, ਸਾਰਿਆਂ ਨੇ ਹੀ ਪੰਜਾਬ ਨਾਲ ਪੂਰਾ ਧੱਕਾ ਕੀਤਾ।
ਜੀ ਜੀ ਜੀ
ਪੰਜਾਬ ਨੂੰ ਡੋਬਣ ਆ, ਹੁਣ ਡੋਬਣ ਵਾਲੀ ਗੱਲ ਆ ਜੀ।
ਜੀ ਜੀ
ਪੂਰੇ ਤਿੰਨ ਮਹੀਨੇ ਤੋਂ ਪਾਣੀ ਚੱਲ ਰਿਹਾ, ਕਦੇ ਏਦਾਂ ਹੋਇਆ ਹੀ ਨਹੀਂ ਜੀ, ਕਦੇ ਵੀ ਇਦਾਂ ਦੇ ਹਾਲਾਤ ਨਹੀਂ ਹੋਏ।
ਬਿਲ- ਹੂੰ
ਬਹੁਤ ਹਾਲਾਤ ਸਾਡੇ ਮਾੜੇ ਆ, ਇਹਨਾਂ ਸਰਕਾਰਾਂ ਨੇ ਸਾਨੂੰ ਬਿਲਕੁਲ ਰੋੜਨਾ ਪੰਜਾਬ ਨੂੰ। ਤੇ ਇੱਕ ਗੱਲ ਹੋਰ ਕਹਿਣਾ, ਕਹਿੰਦੇ ਆ ਜੀ ਸਿੱਖ ਦੋ ਪਰਸੈਂਟ, ਦੋ ਪਰਸੈਂਟ ਨਹੀਂ ਜੀ ਸਿੱਖ, ਅੱਜ ਯਾਦ ਕਰ ਲਓ ਸੌ ਪਰਸੈਂਟ ਸਿੱਖ ਆ। ਜਿੱਥੇ ਵੇਖਿਓ ਸਿੱਖ ਖੜੇ, ਅਸੀਂ ਵੀ ਸਿੱਖ ਆ, ਚਲੋ ਸਾਡੇ ਦਸਤਾਰ ਨਹੀਂ ਹੈਗੀ ਪਰ ਸਾਡੇ ਵਿੱਚ ਵੀ ਦਿਲ ਸਿੱਖਾਂ ਵਾਲਾ, ਅਸੀਂ ਸਿੱਖਾਂ ਨਾਲ ਖੜੇ ਆ।
ਜੀ।
ਸਿੱਖ ਸੌ ਪਰਸੈਂਟ ਆ, ਇਹ ਭੁੱਲ ਜਾਓ ਵੀ ਦੋ ਪਰਸੈਂਟ। ਆਉਣ ਵਾਲੇ ਟਾਈਮ ਦੇ ਵਿੱਚ ਸਤਾਈ ਜੇ ਤੁਹਾਨੂੰ ਦੱਸਿਆ ਖਾਲਸਾ ਰਾਜ ਆਉਣਾ ਤੇ ਆਉਣਾ, ਤੇ ਫੇਰ ਪੁੱਛਾਂਗੇ ਤੁਹਾਨੂੰ ਸਰਕਾਰਾਂ ਨੂੰ ਵੀ ਆਹ ਸਿੱਖਾਂ ਨੂੰ ਸਾਨੂੰ ਕਿੱਦਾਂ ਤੁਸੀਂ ਹਟਾਉਣੇ ਆ ਕੰਮਾਂ ਤੋਂ। ਇਹ ਕੰਮ ਸਾਡਾ ਰੁਚੀ ਹੈ ਜਿਹੜਾ ਸਿੱਚਾ ਨਹੀਂ ਸੱਚੇ ਦਿਲੋਂ ਕਰਦੇ ਆ, ਕੋਈ ਮ- ਬੇ- ਦਿਲ 'ਚ ਬੇਈਮਾਨੀ ਹੈ ਨਹੀਂ ਆ।
ਜੀ
ਮੇਰਾ ਭਰਾ ਨਲ ਤੋਂ ਆ, ਉੱਨੀ ਤੋਂ ਲੈ ਕੇ ਸਾਡੇ ਏਰੀਏ ਦੇ ਨੇ ਇੰਨੀ ਕੁ ਸੇਵਾ ਕੀਤੀ ਨਾ, ਮਾੜੇ ਘਰਾਂ ਦੇ ਘਰ ਵੀ ਚਾਹੇ ਕਿਸੇ ਸੰਸਥਾ ਨੂੰ ਪਾ ਦਿੱਤੇ, ਇਹਨਾਂ ਦੇ ਥਰੂ ਘਰ ਪਾਏ ਗਏ।
ਜੀ। ਜੀ।
ਸੋ ਇਹੀ ਕਹਿਣਾ ਸਰਕਾਰਾਂ ਨੂੰ, ਬਚੋ ਸਾਡੇ ਕੋਲੋਂ, ਸਾਡੇ ਨੂੰ ਸਾਨੂੰ ਨਾ ਜਕਾਓ ਮ- ਮਰਿਆਂ ਨੂੰ, ਬਹੁਤ ਔਖਾ ਸਾਡਾ ਤੇ ਪਰ ਇਹਦਾ ਹੱਲ ਕੋਈ ਹੁੰਦਾ ਤਾਂ ਕਰ ਦੋ, ਨਹੀਂ ਤਾਂ ਕੋਈ ਨਾ ਸਤਾਈ ਦੇ ਵਿੱਚ ਸਾਡੀ ਆਪਣੀ ਸਰਕਾਰਾਂ ਖਾਲਸਾ ਆ ਆ ਜਾਣਾ ਤੇ ਫਿਰ ਅਸੀਂ ਕਰ ਲਾਂਗੇ ਹੱਲ, ਉਹਨਾਂ ਟਾਈਮ ਦੇਖਦੇ ਹਾਂ ਜੀ।
ਇੱਥੇ ਖਾਲਸਾ ਤਾਂ ਤੁਸੀਂ ਠੀਕ ਆ ਕਹਿੰਦੇ ਵੀ ਖਾਲਸਾ ਹਰ ਥਾਂ ਖੜ ਜਾਂਦਾ, ਕੋਈ ਹੋਰ ਕਮਿਊਨਿਟੀ ਵੀ ਜਿਹੜੀ ਇੱਥੇ ਕੋਈ ਸੇਵਾ ਕਰਨ ਜਾਂ ਕੋਈ ਪਾ- ਹਾਲ ਚਾਲ ਪੁੱਛਣ ਆਈ ਆ?
ਤਕਰੀਬਨ ਸਿੱਖ ਖਾ ਜਿੰਨੇ ਵੀ ਇੱਥੇ ਸੇਵਾ ਮੈਂ ਦੇਖੀ ਹੈ ਨਾ, ਨੌਜਵਾਨ ਮੁੰਡੇ ਆਉਂਦੇ ਆ, ਸਾਰੇ ਦਸਤਾਰਾਂ ਸਜਾਈਆਂ, ਸਿੱਖ ਨੌਜਵਾਨ ਹੀ ਆਉਂਦੇ ਆ।
ਹਾਂਜੀ। ਅੱਛਾ ਜੀ।
ਜੇ ਲੰਗਰ ਲੈ ਕੇ ਆਉਂਦੇ ਆ ਉਹ ਵੀ ਸਿੱਖ, ਜੇ ਮਿੱਟੀ ਦਾ ਲੰਗਰ ਲੈ ਕੇ ਆਉਂਦੇ, ਸਮਝ ਲਓ ਲੰਗਰ ਹੀ ਸਾਡੇ ਲਈ ਮਿੱਟੀ ਜਿਹੜੀ ਲੈ ਕੇ ਆਉਂਦੇ ਆ।
ਜੀ। ਜੀ।
ਜੇ ਕੋਈ ਸੇਵਾ ਆਉਂਦੀ ਆ ਨਾ ਤੇ ਸਾਰੇ ਸਿੱਖ ਨੌਜਵਾਨ ਹੀ ਆਉਂਦੇ ਆ।
ਹੂੰ।
ਮੈਂ ਜਦੋਂ ਵੀ ਇੱਥੇ ਟਰਾਲੀਆਂ ਵੇਖੀਆਂ ਨਾ ਭਰੀਆਂ ਤੇ ਸਿੱਖਾਂ ਦੀ ਭਰੀਆਂ, ਤਦੇ ਕਹਿੰਦਾ ਦੋ ਪਰਸੈਂਟ ਨਹੀਂ ਸਿੱਖ, ਸੌ ਪਰਸੈਂਟ ਸਿੱਖ ਆ।
ਆਪਾਂ ਦੇਖਿਆ ਹਿਮਾਚਲ ਦੇ ਵਿੱਚ ਵੀ ਪਿਛਲੇ ਪ- ਪਿੱਛੇ ਜੇ ਹੜ੍ਹ ਆਏ ਸੀਗੇ ਤੇ ਉਧਰ ਵੀ ਆਏ ਸੀ, ਉੱਥੇ ਸਿੱਖ ਅ, ਸਿੱਖਾਂ ਨੇ ਜਾ ਕੇ ਉੱਥੇ ਮਦਦ ਕੀਤੀ, ਅ, ਹਾਲ ਖਾਲਸਾ ਐਡ ਗਈ, ਹੋਰ ਸੰਸਥਾ ਬਹੁਤ ਸੀਗੀਆਂ, ਉਹ ਪਹੁੰਚੀਆਂ, ਉਹਨਾਂ ਦੀ ਮਦਦ ਕੀਤੀ।
ਜੀ ਜੀ।
ਪਰ ਅੱਜ ਦੇਖਿਆ ਤੁਸੀਂ ਕਿ ਉਧਰਲੇ ਬੰਨਿਓ ਕੋਈ ਇੱਥੇ ਆਇਆ ਹੋਵੇ?
ਭਾਜੀ ਉਹਨਾਂ ਦੇ ਚਲੋ ਜ਼ਿਆਦਾ ਨਹੀਂ, ਨਾਰਮਲ ਦੂਜੇ ਜੰਮੂ ਦੇ ਵਿੱਚੋਂ ਮੈਂ ਨਹੀਂ ਦੇਖਿਆ ਉਸ ਉਹ ਜਗ੍ਹਾ ਤੇ ਕੋਈ ਜਾਂ ਕੋਈ ਬਾਹਰਲੀ ਕੰਟਰੀ ਸਾਡੇ ਆਵੇ।
ਠੀਕ ਹੈ ਜੀ।
ਸਾਡੇ ਲੋਕ ਹਾਲਾਂਕਿ ਖਾਲਸਾ ਐਡ ਵਾਕਿਆਂ ਦੇ ਇੰਡੀਆ ਦੇ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਆ, ਇਹ ਬਾਹਰਲੀਆਂ ਕੰਟਰੀਆਂ 'ਚ ਵੀ ਇਹਨਾਂ ਲੰਗਰ ਲਾ ਰੱਖੇ ਆ।
ਹਾਂਜੀ। ਜੀ ਜੀ ਜੀ।
ਗੋਰਿਆਂ ਤੱਕ ਮੈਂ ਕਈ ਵਾਰ ਵੀਡੀਓ ਦੇਖਦਾ, ਗੋਰਿਆਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਇਆ ਇਹਨਾਂ ਨੇ, ਗੋਰਿਆਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਤੀ।
ਬਿਲਕੁਲ ਜੀ ਬਿਲਕੁਲ। ਹਾਂਜੀ।
ਇਹ ਸਿੱਖ ਨੌਜਵਾਨ ਤਾਂ ਹਰ ਤੱਕ ਪਹੁੰਚ ਜਾਂਦੇ ਆ, ਪਰ ਸਾਡੇ ਪੰਜਾਬ ਦੇ ਵਿੱਚ ਜਦੋਂ ਨਿਪਤਾ ਪੈਂਦੀ ਆ ਤੇ ਸਾਡੇ ਨਾਲ ਕੋਈ ਨਹੀਂ ਖੜਦਾ।
ਹਾਂਜੀ। ਜੀ।
ਖੜ ਹਰਿਆ- ਹਰਿਆਣੇ ਵਾਲੇ ਥੋੜੇ ਨਾਰਮਲ ਠੀਕ ਆ, ਜਿੰਨੇ ਕੁ ਬੰਦੇ ਹੈਗੇ ਸਾਡੇ ਨਾਲ ਖੜਦੇ ਆ, ਪਰ ਜ਼ਿਆਦਾਤਰ ਨਹੀਂ, ਸੌ ਚੋਂ ਸੌ ਪਰਸੈਂਟ ਨਹੀਂ, ਦੋ ਪਰਸੈਂਟ ਹੀ ਖੜਦੇ ਉਹ।
ਠੀਕ ਹੈ ਜੀ। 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 ਠੀਕ।
ਜਿਹੜੀ ਜਗ੍ਹਾ ਤੇ ਰਹਿ ਰਹੇ ਸੀ ਉਹ ਘਰ ਪੂਰਾ ਪੁੱਟਿਆ ਗਿਆ, ਹੁਣ ਦੁਬਾਰਾ ਇਹਨਾਂ ਨੂੰ ਖੜਾ ਕਰਨਾ ਬੜੀ ਦਿੱਕਤ ਤੇ ਪਰੇਸ਼ਾਨੀ ਹੈ। ਲੋਕਾਂ ਦੇ ਸਵਾਲ ਇਹ ਵੀ ਉੱਠਦੇ ਆ ਵੀ ਪਤਾ ਨਹੀਂ ਕਿੰਨਾ ਕੁ ਉਹਨਾਂ ਨੂੰ ਮਿਲ ਗਿਆ, ਪਰ ਉਹ ਸਾਹਮਣੇ ਇੱਥੇ ਧੁੱਪ ਦੇ ਵਿੱਚ ਮੰਜੇ ਡਾਹ ਕੇ ਬੈਠੇ ਹੁੰਦੇ ਆ। ਰਾਤ ਨੂੰ ਉਹਨਾਂ ਦੇ ਬੱਚਿਆਂ ਨੂੰ ਮੱਛਰ ਕੱਟਦਾ ਅਸੀਂ ਦੇਖਿਆ, ਆਪ ਸਾਰਿਆਂ ਨੇ ਦੇਖਿਆ, ਇੱਥੇ ਉਹ ਵਿਚਾਰੇ ਪਏ ਹੁੰਦੇ ਆ।
ਜੀ ਜੀ।
ਹੁਣ ਤਕਰੀਬਨ ਇੱਕ ਸਾਨੂੰ ਨਾ ਵਿਸ਼ਵਾਸ ਜਿਹਾ ਦਿਵਾਉਂਦੇ ਆ ਜੀ ਠੀਕ ਆ ਹੋ ਰਿਹਾ, ਪ੍ਰਸ਼ਾਸਨ ਉੱਥੇ ਭੇਜਿਆ ਹੋਇਆ ਵਾ।
ਹੰਝੂ ਪੂੰਝਣ ਵਾਲੀ ਗੱਲ ਆ ਜੀ, ਨਾ ਦਰਿਆ ਇਹਨੇ ਪਿੱਛੇ ਅੱਜ ਜਾਣਾ ਨਾ ਕੱਲ ਜਾਣਾ, ਜਿੰਨੀ ਦੇਰ ਤੱਕ ਪੱਥਰ ਨਹੀਂ ਲਾਉਂਦੇ।
ਹੂੰ।
ਇਹਨਾਂ ਦੇ ਜੰਨਾ ਪ੍ਰਸ਼ਾਸਨ ਤੁਰਿਆ ਫਿਰਦਾ ਨਾ, ਸਾਡਾ ਤਮਾਸ਼ਾ ਦੇਖਦੇ ਆ। ਸੱਚ ਪੁੱਛੋ ਤਾਂ ਇਹਨਾਂ ਨੂੰ ਮੇਰੀਆਂ ਮਿਰਚਾਂ ਵਾਂਗੂ ਲੱਗਦੀਆਂ ਗੱਲਾਂ ਜਦੋਂ ਮੈਂ ਕਹਿਣਾ ਹੁੰਦਾ। ਸੱਚ ਗੱਲ ਇਹ ਆ, ਭਗਵੰਤ ਮਾਨ ਨੂੰ ਸਾਰਾ ਦੀਦਾ ਇੱਧਰ ਦੇ ਹਾਲਾਤ ਪਿੰਡਾਂ ਦੇ ਕਿੰਨੇ ਮਾੜੇ ਆ। ਪਹਿਲੀ ਗੱਲ ਤਾਂ ਸਾਡੇ ਸੜਕਾਂ ਦੇ ਵਿੱਚ ਹੀ ਦਰਿਆ ਵਾਲਾ ਹਾਲ ਬਣਿਆ ਹੋਇਆ।
ਜੀ, ਜੇ ਹਜੇ ਵੀ ਇੱਥੇ ਹੁਣ ਵੱਟੇ ਲੱਗ ਜਾਣ, ਜੇ ਵੱਟੇ ਪਿੱਛੋਂ ਆ ਜਾਣ, ਸਰਕਾਰ ਭੇਜ ਦੇਵੇ ਤੇ ਇਹ ਬੋਰਿਆਂ ਦੀ ਜਗ੍ਹਾ ਵੱਟੇ ਪਾ ਕੇ ਲਾਏ ਜਾਣ ਤੇ ਬਚਾਅ ਹੋ ਸਕਦਾ?
ਜੇ ਪੱਥਰ ਲਾਉਣ ਨਾ ਭਾਜੀ, ਪਹਿਲਾਂ ਪੱਥਰ ਲਾਉਂਦੇ ਹੁੰਦੇ ਸੀ ਪਾਂਡੋ ਤੇ, ਹੁਣ ਇਹਨਾਂ ਨੇ ਪੱਥਰ ਕੀ ਲਾਉਣਾ, ਉੱਪਰ ਲਾ ਦੇਣਾ ਪੱਥਰ, ਥੱਲਿਓਂ ਫੇਰ ਨਿਕਲ ਜਾਂਦਾ।
ਜੀ। ਜੀ।
ਅਗਰ ਪਾਂਡੋ ਤੱਕ ਪੱਥਰ ਲੱਗਿਆ ਜਾਂਦਾ, ਪੁਰਾਣੇ ਟਾਈਮ ਦੇ ਖੜੀਆਂ ਨੋਚਾਂ ਹਜੇ ਤੱਕ ਹਿੱਲੀਆਂ ਨਹੀਂ, ਪਾਂਡੋ ਤੱਕ ਪੱਥਰ ਲੱਗਿਆ ਜਾਂਦਾ, ਦਰਿਆ ਦਾ ਵਹਾਅ ਪਿੱਛੇ ਹੋ ਸਕਦਾ।
ਜੀ। ਜੀ।
ਅਗਰ ਨਹੀਂ ਤਾਂ ਜ਼ਰੂਰ ਅੱਜ ਨਹੀਂ ਕੱਲ੍ਹ ਨਹੀਂ, ਮਹੀਨੇ ਨੂੰ ਸਾਲ ਨੂੰ ਦੇਖੋ ਆਹ ਘਰ ਜਿਹੜਾ ਪਿੰਡ ਆ ਬਿਲਕੁਲ ਤਬਾਹ ਹੋ ਜਾਣਾ।
ਜੀ।
ਇਹ ਹੋਣਾ ਅੱਗੇ ਮਢਾਲਾ ਛਾਨਾ ਵੀ ਹੋਣਾ ਵਾ।
ਜੀ।
ਲੋਕ ਸੁੱਤੇ ਨਾ ਰਹਿਣ, ਇਹ ਨਾ ਕਹਿਣ ਵੀ ਸਾਡਾ ਬਚਾਅ ਹੋ ਜੂ।
ਹੂੰ।
ਨਹੀਂ ਵੀਰੋ,
ਸੋ
ਮੈਂ ਇੱਕ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਦਾਨੀ ਸੱਜਣਾ ਨੂੰ ਕਿ ਕਈ ਵੀਰਾਂ ਦਾ ਫੋਨ ਆ ਰਿਹਾ, ਕੋਈ ਸੌ ਸੌ ਮੰਜਾ ਖਰੀਦ ਕੇ ਬੈਠਾ, ਕੋਈ ਗੱਦੇ ਖਰੀਦ ਕੇ ਬੈਠਾ, ਕਿਉਂਕਿ ਮੰਜਾ ਕਿਸੇ ਦਾ ਨਹੀਂ ਰੁੜਿਆ, ਦਾਣਾ ਕਿਸੇ ਦਾ ਨਹੀਂ ਰੁੜਿਆ।
ਜੀ। ਬਿਲਕੁਲ ਜੀ। ਹੂੰ ਹੂੰ।
ਜੇ ਉਹੀ ਪੈਸਾ ਤੁਸੀਂ ਇਹੋ ਜਿਹੇ ਜਿਹੜੇ ਘਰ ਡਿੱਡੇ ਡਿੱਗੇ ਆ ਉਹਨਾਂ ਤੇ ਲਾਓ, ਹੁਣ ਜੇ ਚਾਰ ਸੌ ਮੰਜਾ ਹਜ਼ਾਰ ਦਾ ਵੀ ਲਾਈਏ ਅੱਵਲ ਤੇ ਹਜ਼ਾਰ ਦਾ ਆਉਂਦਾ ਨਹੀਂ, ਤੇ ਚਾਰ ਪੰਜ ਲੱਖ ਰੁਪਈਆ ਬਣਦਾ।
ਜੀ ਜੀ। ਹਾਂਜੀ। ਹਾਂਜੀ, ਬਿਲਕੁਲ।
ਚਾਰ ਪੰਜ ਲੱਖ ਦੇ ਨਾਲ ਦੋ ਕਮਰੇ ਇੱਕ ਘਰ ਦੇ ਖੜੇ ਹੋ ਸਕਦੇ ਆ, ਵਸੇਬਾ ਹੋ ਸਕਦਾ ਇੱਕ ਘਰ ਦਾ।
ਆਰਾਮ ਨਾਲ ਹੋ ਜਾਂਦੇ ਆ। ਜੀ ਜੀ ਹਾਂ।
ਸੋ ਹੱਥ ਜੋੜ ਕੇ ਬੇਨਤੀ ਆ ਮੇਰਾ ਵੀਰ, ਰਾਸ਼ਨ ਦੀ ਕਿਸੇ ਨੂੰ ਲੋੜ ਨਹੀਂ, ਕਿਸੇ ਮੰਜਿਆਂ ਦੀ ਗੱਦਿਆਂ ਦੀ ਲੋੜ ਨਹੀਂ, ਕੁਰਸੀਆਂ ਦੀ ਲੋੜ ਨਹੀਂ।
ਜੀ।
ਜੇ ਹੈਲਪ ਕਰਨੀ ਆ ਤੇ ਇਹ ਜਿਨ੍ਹਾਂ ਪਰਿਵਾਰਾਂ ਦੇ ਘਰ ਡਿੱਗੇ ਆ ਉਹਨਾਂ ਨੂੰ ਆਪਾਂ ਸਿਰ ਢੱਕਣ ਜੋਗੀ ਛੱਤ ਬਣਾ ਕੇ ਦਈਏ ਵਸੇਬੇ ਵਾਸਤੇ।
ਜੀ।
ਆਉਣ ਵਾਲੇ ਦਿਨ ਸਰਦੀ ਦੇ ਆ ਰਹੇ ਆ, ਮੀਂਹ ਬਾਰਿਸ਼ ਵੀ ਆਉਂਦੀ ਆ, ਸੋ ਇਸ ਕਰਕੇ ਆਪਾਂ ਇਹਨਾਂ ਪਰਿਵਾਰਾਂ ਦੇ ਨਾਲ ਖੜੀਏ ਨਾ ਕਰੀਏ।
ਜੀ।
ਰਾਸ਼ਨ ਦੇ ਕੇ ਲੋਕਾਂ ਦਾ ਜ਼ਮੀਰ ਨਾ ਮਾਰੀਏ।
ਬਿਲਕੁਲ ਜੀ, ਬਿਲਕੁਲ।
ਜਦੋਂ ਰਾਸ਼ਨ ਆ ਜਾਂਦਾ ਸੋ ਵੀਰੋ ਤੁਹਾਨੂੰ ਸਾਰਿਆਂ ਨੂੰ ਪਤਾ ਲੋਕਾਂ ਦੇ ਜ਼ਮੀਰ ਮਰ ਜਾਂਦੀ ਆ।
ਬਿਲਕੁਲ, ਜਿਹਦਾ ਨੁਕਸਾਨ ਨਹੀਂ ਵੀ ਹੋਇਆ ਉਹ ਵੀ ਰਾਸ਼ਨ ਭੱਜ ਕੇ ਲੈਂਦਾ।
ਨਹੀਂ ਵੀ ਹੋਇਆ ਉਹ ਵੀ ਹੱਥ ਅੱਡਦਾ, ਪਰ ਸ਼ਰਮ ਹੋਣੀ ਚਾਹੀਦੀ ਸਾਨੂੰ ਪੰਜਾਬ ਦੇ ਕਈਆਂ ਨੂੰ ਵੀ ਇਹ ਰਾਸ਼ਨ ਜਿਹੜਾ ਦਸਵੰਧ ਕੱਢਿਆ ਹੋਇਆ ਉਹ ਕਿਸੇ ਗਰੀਬ ਦਾ ਹੀ ਕੱਢਿਆ ਹੋਇਆ, ਹੋ ਸਕਦਾ ਸਾਡਾ ਉਹਦੇ ਨਾਲ ਹੀ ਨੁਕਸਾਨ ਹੁੰਦਾ ਹੋਵੇ, ਕਿਉਂਕਿ ਉੱਨੀ ਦੇ ਵਿੱਚ ਆਇਆ, ਤੇਈ ਚ, ਹੁਣ ਪੱਚੀ ਚ ਵੀ ਸਾਡੇ ਨਾਲ ਹਾਲਾਤ ਮਾੜੇ ਨੇ।
ਜੀ। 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 ਜੀ ਜੀ ਜੀ।
ਸੋ ਵੀਰੋ ਹੱਥ ਬੰਨ੍ਹ ਕੇ ਬੇਨਤੀ ਆ, ਇਹ ਜਿਹੜਾ ਰਾਸ਼ਨ ਲੈ ਕੇ ਆਉਣੇ ਵੀਰੋ ਨਾ ਆਓ ਤੁਸੀਂ, ਇੱਥੇ ਲੋਕਾਂ ਦਾ ਪਤਾ ਲਓ। ਜੇ ਕਿਸੇ ਦਾ ਘਰ ਟੱਠਿਆ ਘਰ ਬਣਾਓ, ਜੇ ਕਿਸੇ ਨੂੰ ਜਿੱਦਾਂ ਪੈਲੀ ਢੱਠੀ ਉਹਦੀ ਪੈਲੀ ਕਰਾਉਣੀ, ਉੱਥੇ ਤੇਲ ਦੀ ਲੋੜ, ਉਹ ਮਦਦ ਕਰੋ।
ਜੀ। ਜੀ ਜੀ।
ਰਾਸ਼ਨ ਵਗੈਰਾ ਬੰਦ ਕਰ ਦਿਓ, ਲੋਕਾਂ ਦੇ ਜ਼ਮੀਰ ਮਰ ਚੁੱਕਿਆ, ਮਰ ਜਾਣੇ ਆ ਬਿਲਕੁਲ। ਆਪਾਂ ਆਪਣਾ ਪੰਜਾਬ ਦਾ ਜ਼ਮੀਰ ਨਾ ਮਾਰੀਏ।
ਬਿਲਕੁਲ ਜੀ। ਸੋ ਇੱਥੋਂ ਦੇ ਲੋਕਾਂ ਨੇ ਜਿਹੜੀ ਗੱਲ ਦੱਸੀ ਆ ਕਿ ਜਿਹੜੇ ਆਹ ਘਰ ਚਾਰ ਸੀਗੇ ਉਹ ਚਾਰਾਂ ਭਰਾਵਾਂ ਦੇ ਘਰ ਢਹਿ ਚੁੱਕੇ ਆ। ਤੁਸੀਂ ਦੇਖਦੇ ਹੋ ਪਾਣੀ ਲਾਗੇ ਬਹੁਤ ਆ। ਤੇ ਜਦੋਂ ਇਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦੇ ਸਾਨੂੰ ਰਾਸ਼ਨ ਦੀ ਲੋੜ ਨਹੀਂ, ਰਾਸ਼ਨ ਅਸੀਂ ਕਿੱਥੇ ਰੱਖਾਂਗੇ, ਸਾਡੇ ਸਿਰ ਤੇ ਛੱਤ ਵੀ ਹੈ ਨਹੀਂ ਤੇ ਛੱਤ ਚਾਹੀਦੀ ਆ ਰਾਸ਼ਨ ਰੱਖਣ ਨੂੰ। ਸੋ ਲੋੜ ਆ ਕਿ ਰਾਸ਼ਨ ਦੀ ਬਜਾਏ ਇਹਨਾਂ ਨੂੰ ਇੱਕ ਇੱਕ ਕਮਰਾ ਪਾ ਕੇ ਦੇਣ ਦੀ, ਇਹਨਾਂ ਦੀ ਇੱਥੇ ਆ ਕੇ ਗਰਾਊਂਡ ਲੈਵਲ ਤੇ ਸਾਰ ਲੈਣ ਦੀ। ਸੋ ਅਸੀਂ ਬੇਨਤੀ ਇਹੀ ਕਰਦੇ ਹਾਂ ਕਿ ਵੱਡੀਆਂ ਵੱਡੀਆਂ ਸੰਸਥਾ ਨੂੰ ਜੇ ਕਿਸੇ ਨੇ ਕਿਸੇ ਨੂੰ ਕੋਈ ਦਾਨ ਦੇਣਾ ਤਾਂ ਕਮਰਾ ਪਾ ਕੇ ਦਿਓ, ਕਿਸੇ ਨੂੰ ਘਰ ਬਣਾ ਕੇ ਦਿਓ ਜਿਹਦਾ ਢਿੱਠਾ ਹੋਇਆ, ਆਪ ਆ ਕੇ ਦੇਖ ਕੇ ਗਾਂਹ ਦੀ ਗਾਂਹ ਰਾਸ਼ਨ ਭੇਜਣ ਦੀ ਲੋੜ ਨਹੀਂ ਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬਹੁਤ ਲੋੜ ਆ, ਕਿਉਂਕਿ ਪਾਣੀ ਨੀਵਾਂ ਹੋ ਗਿਆ ਤੇ ਇਹ ਜਿਹੜੇ ਘਰ ਵਾ ਇਹ ਦੁਬਾਰਾ ਫੇਰ ਬਣਾਉਣੇ ਪੈਣੇ ਆ। ਸੋ ਘਰ ਬਣਾਉਣ ਦੇ ਲਈ ਆਪ ਆ ਕੇ ਇੱਥੇ ਸੰਸਥਾ ਨੂੰ ਚਾਹੀਦਾ ਕਿ ਘਰ ਇਹਨਾਂ ਨੂੰ ਬਣਾ ਕੇ ਦਿੱਤੇ, ਭਾਵੇਂ ਇੱਕ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ, ਬਹੁਤੇ ਰਾਸ਼ਨ ਭੇਜਣ ਦੀ ਲੋੜ ਨਹੀਂ। ਸੋ ਤੁਸੀਂ ਦੇਖ ਰਹੇ ਸੀ ਪੰਜਾਬੀ ਨੰਬਰ ਇੱਕ ਤੇ ਮੈਂ ਹਾਂ ਦਲਜੀਤ ਸਿੰਘ ਨਾਲਵਾਲਾ, ਮੇਰੇ ਨਾਲ ਕੈਮਰਾਮੈਨ ਗੋਲਡੀ।